ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਫੇਰ ਇਸ ਨਵੇਂ Vlog ਦੇ ਵਿੱਚ। ਹੁਣ ਫਿਰ ਅਸੀਂ ਸਾਰੇ ਬੈਠੇ ਹੋਏ ਸੀ ਦੁਬਾਰਾ। ਇੱਧਰ ਮੰਮੀ ਕੇ ਬੈਠੇ ਨੇ, ਚਾਹ ਪੀ ਰਹੇ ਨੇ, ਬੀਬੀ ਕੇ ਵੀ,
ਇਹ ਪਰਾਂ ਹਟ ਜਾ 2 ਮਿੰਟ।
ਇਹ ਬੀਬੀ ਕੇ ਬੈਠੇ ਹੋਏ ਨੇ, ਪਾਪਾ ਜੀ ਕੇ ਚਾਹ ਪੀ ਰਹੇ ਨੇ, ਚੁੰਨੂ ਖੜਾ ਹੋਇਆ ਹੈ। ਤੇ ਹੁਣ ਮੈਂ ਇਹਨਾਂ ਨੂੰ ਖਵਾਉਣਾ ਹੈ ਦੁਬਾਰਾ ਕੋਈ ਡਿਸ਼ ਬਣਾ ਕੇ ਖਵਾਣੀ ਹੈਲਦੀ ਜੀ, ਜਿਹੜੀ ਵਧੀਆ ਹੋਵੇ ਇਹਨਾਂ ਦੀ ਸਿਹਤ ਦੇ ਲਈ। ਉਹ ਹੈਗਾ ਵੇਸਣ ਦਾ Chilla, ਕਿਉਂਕਿ ਉਹ ਵੀ ਤਕਰੀਬਨ ਉਹਦੇ ਵਿੱਚ ਵੀ ਸਬਜ਼ੀਆਂ ਹੀ ਪੈਂਦੀਆਂ ਤੇ ਉਹ ਵੀ ਨਹੀਂ ਇੰਨਾ ਤਲਿਆ ਜਾਂਦਾ, ਸਿਰਫ ਰੋਟੀ ਤਰ੍ਹਾਂ ਹੀ ਬਣਦਾ ਉਹ ਵੀ, ਉਹਨਾਂ ਕੀ ਘਿਓ ਲਗਾ ਕੇ ਹਨਾ, ਤਾਂ ਕਰਕੇ ਉਹ ਇਹਨਾਂ ਨੂੰ ਬਣਾ ਕੇ ਖਵਾਉਣਾ ਹੈ।
ਨਾ ਨਾ, ਹਟ ਜਾ, ਹਟ ਜਾ।
ਤੇ ਅੱਜ ਲੇਟ ਹੋ ਗਏ ਆ ਆਪਾਂ ਰੋਟੀ ਤੋਂ, ਕਿਉਂਕਿ ਮੰਮੀ ਦੀ ਵੀ ਸਿਹਤ ਠੀਕ ਨਹੀਂ ਸੀ ਤੇ ਮੇਰੀ ਵੀ, ਹੈ ਨਾ ਮੰਮੀ?
ਤੇ ਸ਼ਿਗਲੀ ਕਰਦੀ ਵੀ ਨਹੀਂ।
ਹਾਂ, ਮੇਰਾ ਬਹੁਤ ਬੁਰਾ ਹਾਲ ਹੈ।
ਤੇ ਸ਼ਿਗਲੀ ਕਰਦੀ ਵੀ ਨਹੀਂ।
ਤੇ ਇਹ ਆਪਣੇ ਆਪ ਨੂੰ ਸ਼ਿਗਲੀਗਰ ਕਹਿ ਰਹੀ ਹੈ। ਇਹ ਮਤਲਬ ਹੁਣ ਪਹਿਲਾਂ ਨਾਲੋਂ ਕੁਝ ਫਰਕ ਹੈ, ਨਵਾਇਆ ਨਵੂਇਆ ਨਹੀਂ ਇਹਨੂੰ ਵੈਸੇ, ਤੇ ਸਿਰ 'ਚ ਵੀ ਇਹਦੇ ਜ਼ਖਮ ਨੇ। ਇਹ ਵੇਖੋ ਇੱਧਰ ਕੰਮ ਇਹਦੇ, ਸਿਰ ਕਰਵਾ ਲੈ ਸਿੱਧੀ ਹੋ ਕੇ,
ਠੀਕ ਹੈ ਬਈ, ਠੀਕ ਹੋ ਗਈ।
ਵੇਖ ਲਓ ਹੁਣ।
ਦੇਖ
ਤੇ
ਬਲੌਗ ਦਾ ਜਾਂਦਾ ਕੀ ਕਹਿੰਦਾ ਵੀ ਕਿਸ ਤਰ੍ਹਾਂ ਕਰਦੀ ਹੈ ਗੋਕੜੀ।
ਤੇ
ਹੋਰ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਮੈਂ ਚੱਲੀ ਆ ਰਸੋਈ ਦੇ ਵਿੱਚ। ਮੈਂ ਸਮੱਗਰੀ ਕਟਵਾਈ ਸੀ ਅੱਜ ਜ਼ਿਆਦਾ ਹੀ ਕੁਛ, ਕਿਉਂਕਿ ਮਹਿਮਾਨਾਂ ਲਈ ਬਣਨਾ ਸੀ। ਤੇ ਇਹ ਗਾਜਰ, ਟਮਾਟਰ, ਵਿੱਚ ਹੀ ਸ਼ਿਮਲਾ ਮਿਰਚ ਤੇ ਪਿਆਜ਼ ਹੈ, ਤੇ ਇਹ ਮੈਂ ਵੇਸਣ ਤੇ ਇਹਦੇ ਵਿੱਚ ਥੋੜੀ ਜਿਹੀ ਸੂਜੀ ਵੀ ਐਡ ਕਰ ਲਈ ਸੀ।
ਕੈਮਰਾਮੈਨ ਨੂੰ ਦਿਖਾ ਦਿਓ।
ਤੇ ਹੁਣ ਫਿਰ ਮੈਂ ਇਹਨਾਂ ਨੂੰ ਮਿਕਸ ਕਰਕੇ ਫਟਾਫਟ ਬਣਾ ਕੇ ਬੀਬੀ ਪਾਪਾ ਜੀ ਕੇ ਉਹਨੂੰ ਖਵਾਨੀ ਆ।
ਕੈਮਰਾਮੈਨ ਨੂੰ ਤਾਂ ਦਿਖਾ ਦਿਓ।
ਵੇਖੀ, ਮਤਲਬ ਐਦਾਂ ਹੀ ਬਣਾਈ ਸਿੱਧਾ।
ਐਦਾਂ।
ਤੇ ਮੈਂ ਕੁਛ ਧਨੀਆ ਐਡ ਕਰਤਾ ਵਾ ਵਿੱਚ। ਅੱਜ ਮਤਲਬ ਕੁਛ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਰਿਹਾ, ਕਿਉਂਕਿ ਅੱਜ ਸਾਰੀਆਂ ਮਤਲਬ ਜੋ ਵੀ ਇਹਦੇ ਵਿੱਚ ਪੈਂਦਾ ਨਾ ਇੰਗਰੀਡੀਅੰਟਸ ਵਧੀਆ ਨੇ, ਕਿਉਂਕਿ ਗਾਜਰ ਵੀ ਹੈ, ਸ਼ਿਮਲਾ ਮਿਰਚ ਵੀ ਹੈ, ਧਨੀਆ ਵੀ ਹੈ ਤੇ ਸਾਰਾ ਕੁਛ ਹੀ ਹੈ। ਹੁਣ ਮੈਂ ਇਹਦੇ ਵਿੱਚ ਨਮਕ ਐਡ ਕਰਾਂਗੀ ਸਵਾਦ ਅਨੁਸਾਰ।
ਪਹਿਲਾਂ ਅੱਛੀ ਨਹੀਂ ਬਣਨੀ ਸੀ ਜੋ ਪਹਿਲਾਂ ਬਣਾਇਆ ਸੀ।
ਕਿਉਂ?
ਯਾਰ, ਉਹਦੇ ਚ ਆ ਸਭ ਨਹੀਂ ਨਾ ਸੀ।
ਚੱਲ ਤੂੰ ਕੋਲੋਂ ਹੀ ਗੱਲ ਬਣਾਈ ਜਾਂਦਾ, ਉਹ ਵੀ ਵਧੀਆ ਬਣੀ ਸੀ।
ਹਾਂ ਹਾਂ, ਫਿਰ ਇੱਕ ਮਿੰਟ ਹੋ ਗਿਆ ਯਾਰ, ਹੁਣ ਟਿਊਸ਼ਨ ਦਾ ਕੰਮ ਵੀ ਨਹੀਂ ਕੀਤਾ ਮੈਂ।
ਤੇ ਇਹ ਮੈਂ ਲਸਣ ਅਦਰਕ ਦਾ ਪੇਸਟ ਥੋੜਾ ਜਿਹਾ ਵਿੱਚ ਐਡ ਕਰਾਂਗੀ। ਇਹ ਮੈਂ ਵੈਸੇ ਪਿਛਲੀ ਵਾਰ ਕੀਤਾ ਨਹੀਂ ਸੀ, ਇਸ ਵਾਰ ਕਰਨ ਲੱਗੀ ਹਾਂ। ਠੀਕ ਹੈ। ਤੇ ਜੀਰਾ ਇਹਨਾਂ ਨੂੰ ਮੈਂ ਕੁੱਟ ਕੇ ਹੀ ਐਡ ਕਰਾਂਗੀ, ਪਿਛਲੀ ਵਾਰੀ ਮੈਂ ਏਦਾਂ ਹੀ ਐਡ ਕਰਤਾ ਸੀ।
ਦੇਖ ਲਓ।
ਹੁਣੇ ਮੈਂ ਦੱਸ ਦਵਾਂ Vlog ਚ ਹੁਣੇ ਮਾਰ ਖਾ ਕੇ ਗਈ ਆਈ ਹੁਣ ਪਿੰਡੀ, ਹੁਣੇ ਮਾਰ ਖਾ ਕੇ ਗਈ ਹੈ, ਫੇਰ ਆ ਗਈ ਮਾਰ ਖਾਣ ਵਾਸਤੇ। ਦੇਖ ਲਓ, ਦੇਖ ਲਓ, ਦੇਖ ਲਓ।
ਚੁੰਨੂ ਨਾ ਕਰ ਤੂੰ।
ਓਏ, ਇਹਨੂੰ ਦੇਖ ਲਓ।
ਤੇ ਹੁਣ
ਆਹਾਂ, ਚੱਲ ਜਾ ਤੂੰ। ਕੋਈ ਇਸਤਰੀ ਗਰਮ ਸੀ।
ਉਹ ਹਰੀ ਮਿਰਚ ਤੇ ਪਾਈ ਨਹੀਂ।
ਆ ਦੇਖ ਲਓ, ਦੇਖ ਲਓ।
ਨੰਨੂ।
ਫਿਰ ਮੈਂ ਛੱਡ ਕੇ ਚੱਲ ਜਾਣਾ Vlog ਇਹਦੇ ਕਰਕੇ।
ਵੈਸੇ ਇਸ ਤਰੀਕੇ ਦੇ ਨਾਲ ਬਣਿਆ, ਗੋਲ ਤੇ ਨਹੀਂ ਬਣਿਆ, ਚਲੋ ਕੋਈ ਗੱਲ ਨਹੀਂ। ਗੋਲ ਤੇ ਅਜੇ ਤੱਕ ਮੇਰੀ ਰੋਟੀ ਨਹੀਂ ਬਣੀ, ਇੰਨੇ ਕੀ ਬਣਨਾ ਸੀ। ਤੇ ਇਹ ਹੋ ਗਿਆ ਹੈ ਰੈਡੀ।
ਤਿਆਰ।
ਬਾਕੀ ਹੁਣ ਦੇਖੋ ਕਿਵੇਂ ਜਿਹਾ ਲੱਗਦਾ ਹੈ ਬੀਬੀ ਦਾ। ਇੱਕ ਬਣ ਚੁੱਕਿਆ, ਇੱਕ ਹੋਰ ਬਣਾਉਂਦੇ ਆ, ਫਿਰ ਇਕੱਠਾ ਦੇ ਦਾਂਗੇ ਨਾ ਦੋਵਾਂ ਨੂੰ।
ਯਾਰ, ਅੱਛਾ ਬਣਾ ਦੂੰ। ਉਹ ਇਹ ਕਿੰਨੀ ਤੇਜ਼ ਹੈ। ਮੈਂ ਟਿਊਸ਼ਨ ਦਾ ਕੰਮ ਵੀ ਨਹੀਂ ਕੀਤਾ, ਮੈਨੂੰ ਕਰਨਾ ਹੈ। ਅੰਗੂਰ ਖੱਟੇ ਹਨ।
ਹਾਂਜੀ, ਤੇ ਮੈਂ ਬਣਾ ਕੇ ਤਿਆਰ ਕਰ ਲਏ ਨੇ। ਹੁਣ ਮੈਂ ਇਹਨਾਂ ਨੂੰ ਦੇ ਕੇ ਆਨੀ ਆ, ਵੇਖਦੀ ਆ ਕਿੱਦਾਂ ਦਾ ਟੇਸਟ ਆਂਦਾ, ਉਹਨਾਂ ਤੋਂ ਪੁੱਛਣੀ ਆ।
ਕੀ ਇਹਦਾ ਪੂੜਾ?
ਹਾਂਜੀ, ਵੇਸਣ ਦਾ।
ਅੱਛਾ, ਬਹੁਤ ਵਧੀਆ ਚੀਜ਼ ਬਣਾਈ ਫਿਰ ਤਾਂ ਹੈਂ।
ਤੇ ਇੱਧਰ ਬੀਬੀ ਜੀ ਵੀ ਟੇਸਟ ਕਰਨ ਲੱਗੇ ਨੇ।
ਕਮਾਲ ਹੈ ਭਾਈ।
ਪਾਪਾ ਜੀ ਟੇਸਟ ਕਰਨਗੇ।
ਵਾਹਿਗੁਰੂ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ, ਬਾਬਾ ਜੀ ਪਸੰਦ ਆ ਜੇ।
ਵਾਹ ਵੀ ਸੱਚੇ ਪਾਤਸ਼ਾਹ।
ਠੀਕ ਹੈ।
ਹਾਂਜੀ।
ਬਹੁਤ ਵਧੀਆ ਟੇਸਟ ਹੈ ਤਾਂ।
ਸਵਾਦ ਹੈ।
Very good.
ਉਹ ਸੰਨੀ ਆ ਗਿਆ ਕਿਧਰੋਂ।
ਤੇ ਇੱਧਰ ਬੀਬੀ ਵੱਲ ਵੇਖਦੇ ਆ।
ਬਹੁਤ ਸ਼ਾਨਦਾਰ ਚੀਜ਼ ਬਣੀ ਭਾਈ ਤੈਨੂੰ।
ਹੂੰ।
ਹੈਂ?
ਇੱਕ ਨੰਬਰ।
ਹੈ ਸੱਚੀ ਵਧੀਆ ਬਣਿਆ ਪਾਪਾ ਜੀ?
ਹਾਂ, ਵਧੀਆ ਬਣਿਆ।
ਬਹੁਤ ਵਧੀਆ।
ਬਹੁਤ ਵਧੀਆ ਟੇਸਟ।
ਤੇ ਚਲੋ ਇਹਨਾਂ ਨੂੰ ਆਇਆ ਪਸੰਦ, ਹੁਣ ਮੈਂ ਬਾਕੀ ਬਣਾ ਕੇ ਨੰਨੂ ਨੂੰ ਤੇ ਮੰਮੀ ਲਈ ਮਤਲਬ ਬਣਾ ਲੈਣੀ ਆ ਜੀ।
ਹਾਂ।
ਤੇ ਹੁਣ ਰਾਤ ਦਾ ਟਾਈਮ ਹੈ, ਤਕਰੀਬਨ 8 ਵੱਜ ਚੁੱਕੇ ਨੇ ਤੇ ਮੈਂ ਉਹੀ ਆਪਣਾ ਡਿਨਰ ਥੋੜਾ ਜਿਹਾ ਬਣਾ ਕੇ, ਕੀ ਕਹਿੰਦੇ ਨੇ, ਸਬਜ਼ੀ ਵਗੈਰਾ ਬਣਾ ਕੇ ਆਈ ਹਾਂ। ਸੀਟੀਆਂ ਸੁਣ ਲਓ ਪਿੱਛੇ। ਤੇ ਹੁਣ ਮੈਂ ਥੋੜੀ ਦੇਰ ਪੜਨ ਦੀ ਆਈ ਸੀ, ਕਿਉਂਕਿ ਵਿੱਚੋਂ ਪੰਜ ਮਤਲਬ ਐਦਾਂ ਹੀ ਟਾਈਮ ਕੱਢਣਾ ਪੈਂਦਾ ਥੋੜਾ ਥੋੜਾ ਕਰਕੇ ਪੜ੍ਹਾਈ ਲਈ ਵੀ, ਕਿਉਂਕਿ ਇੱਕ ਕੰਮਕਾਰ ਕਰਕੇ ਫਿਰ ਬੱਚਾ ਵੀ ਦੇਖਣਾ, ਨੰਨੂ ਵੀ ਬਿਮਾਰ ਸੀ। ਫਿਲਹਾਲ ਨੰਨੂ ਹੁਣ ਠੀਕ ਹੈ। ਤੇ ਬੀਬੀ ਪਾਪਾ ਜੀ ਕੇ ਉੱਧਰ ਮੰਮੀ ਵੀ ਟੀਵੀ ਦੇਖਦੇ ਪਏ ਨੇ, Vlog ਵਗੈਰਾ ਲਗਾ ਕੇ ਬੈਠੇ ਨੇ। ਤੇ ਮੈਂ ਹੁਣ ਰਸੋਈ ਦਾ ਸਾਰਾ ਕੰਮ ਨਿਬੇੜ ਕੇ ਥੋੜਾ ਜਿਹਾ ਪੜ੍ਹਨ ਲਈ ਆਈ ਸੀ। ਵਾਹਿਗੁਰੂ ਕਰੇ 5 ਪੇਜ ਕੰਪਲੀਟ ਹੋ ਜਾਣ ਮੇਰੇ। ਤੇ ਬਾਕੀ ਅਜੇ ਨੰਨੂ ਦੇ ਪਾਪਾ ਤੇ ਚਾਚੂ ਨੇ ਆਣਾ ਵੈ, ਡੈਡੀ ਆ ਗਏ ਸੀ ਟਾਈਮ ਨਾਲ ਘਰੇ। ਤੇ ਫਿਰ ਬਾਕੀ ਦੀ ਅਪਡੇਟ ਤੁਹਾਨੂੰ ਉਹਨਾਂ ਦੇ ਆਉਣ ਤੋਂ ਬਾਅਦ ਮਿਲੇਗੀ
A few moments later.
ਜੀ। ਤੇ ਹੁਣ ਨੰਨੂ ਦੇ ਪਾਪਾ ਆ ਚੁੱਕੇ ਨੇ ਤੇ ਉੱਧਰ ਨੰਨੂ ਨੇ ਪਾਇਆ ਹੋਇਆ ਰੋਲਾ।
ਉਹ ਭੱਜ ਗਈ, ਬਾਹਰ ਚਲੀ ਗਈ ਆ, ਦੇਖਾਂ।
ਫੜਿਓ ਮਾੜਾ ਜਿਹਾ ਇਹਨਾਂ ਨੂੰ। ਉਹ ਕਹਿੰਦੀ ਵੀ ਪਾਪਾ ਮੇਰੇ ਲਈ ਚੀਜ਼ ਕਿਉਂ ਨਹੀਂ ਲੈ ਕੇ ਆਏ, ਤੇ ਇਧਰੋਂ ਹੀ ਮੈਨੂੰ ਬੋਲੀ ਜਾਂਦੇ ਨੇ, ਕਹਿੰਦੇ ਤੂੰ ਫੋਨ ਨਹੀਂ ਚੱਕਿਆ, ਵੀ ਮੈਂ ਪੁੱਛਣਾ ਸੀ ਕੀ ਚੀਜ਼ ਲੈ ਕੇ ਆਂਦੀ।
ਇੱਧਰ ਆ, ਉਰੇ ਆ।
ਤੁਸੀਂ ਚੀਜ਼ ਲੈ ਆਉਂਦੇ, ਇਹਦੇ ਚ ਪੁੱਛਣ ਵਾਲੀ ਕਿਹੜੀ ਗੱਲ ਸੀ?
ਯਾਰ, ਮੈਂ ਪੁੱਛ ਕੇ ਲੈ ਕੇ ਆਣਾ, ਠੀਕ ਨਹੀਂ ਹੈਗੀ, ਕੀ ਖਾਣਾ ਕੀ ਨਹੀਂ।
ਲੈ।
ਫੋਨ ਹੀ ਚੱਕਿਆ ਹੈਗਾ।
ਜੋ ਮਰਜ਼ੀ ਖਾ ਲਵੇ।
ਕੀ ਖਾਣਾ ਬੱਬੂ? ਬੋਲ, ਕੀ ਖਾਣਾ?
ਤੇ
ਦੁਕਾਨ ਤੇ ਲੈ ਕੇ ਚੱਲੋ।
ਕੀ ਖਾਣਾ ਕੀ, ਪਹਿਲਾਂ ਮੈਨੂੰ ਇਹ ਦੱਸ।
ਪਹਿਲਾਂ ਦੁਕਾਨ ਤੇ,
ਕਹਿੰਦੀ ਦੁਕਾਨ ਤੇ ਲੈ ਕੇ ਚੱਲੋ। ਖਾਣਾ ਕੀ ਹੈ ਦੱਸ।
ਮਹਿੰਗਾ ਪੈਣਾ ਇਹਨੂੰ ਦੁਕਾਨ ਤੇ ਲੈ ਕੇ ਜਾਣਾ।
ਉਹੀ ਤੇ ਗੱਲ ਹੈ। ਨਹੀਂ, ਮਹਿੰਗੇ ਦੀ ਗੱਲ ਨਹੀਂ, ਇਹਨੇ ਫਿਰ ਪੁੱਠੀਆਂ ਸਿੱਧੀਆਂ ਚੀਜ਼ਾਂ ਮੰਗਣੀਆਂ ਉੱਥੇ, ਜਿੱਦ ਕਰਕੇ ਬਹਿ ਨੇ।
ਪਹਿਲਾਂ ਦੁਕਾਨ ਤੇ ਲੈ ਕੇ ਚੱਲੋ।
ਪਹਿਲਾਂ ਦੱਸੋ ਕੀ ਖਾਣਾ ਕੀ ਹੈ ਤੁਸੀਂ?
ਨਹੀਂ ਦੱਸੂਗਾ।
ਕਿਹੜੀ ਦੁਕਾਨ ਤੇ ਲੈ ਕੇ ਜਾਣਾ ਦੱਸੀ?
ਉੱਥੇ ਹੀ ਜਿੱਥੇ ਮੰਮਾ ਨੂੰ ਪਹਿਲਾਂ ਗੋਲ ਗੱਪੇ ਖਵਾ ਕੇ ਆਏ ਸੀ।
ਕੱਲ ਚਿਲਡਰਨ ਡੇ ਹੈ, ਪਤਾ?
ਪਤਾ।
ਕੱਲ ਨੂੰ ਫਿਰ ਚੀਜ਼ ਲੈ ਤੈਨੂੰ ਲਿਆ ਕੇ ਦਊਂਗਾ ਵਧੀਆ ਗਿਫਟ।
ਕੱਲ ਨੂੰ ਨਹੀਂ।
ਤੇ ਯਾਰ,
ਅੱਜ ਨਹੀਂ ਫਿਰ, ਜ਼ਿਆਦਾ ਅੱਜ ਜਾਂ ਕੱਲ ਇੱਕ ਚੀਜ਼।
ਤੇ ਇੱਧਰ ਮੈਂ ਤਵਾ ਰੱਖ ਕੇ ਫੇਰ ਗੱਲੀ ਲੱਗ ਗਈ ਸੀ। ਹੈ ਕੰਮ ਮੇਰਾ ਬਾਲਾ ਹੀ ਮਾੜਾ ਹੈ ਪਾਈਆਂ। ਤੇ ਇੱਧਰ ਇਹਨਾਂ ਦਾ
ਚੱਲ।
ਜਾਓ ਲੈ ਜਾਓ, ਇਹ ਫੜੋ।
ਬਹੁਤ ਮਾੜੇ ਹਾਲ ਨੇ ਯਾਰ। ਇੱਧਰ ਦੇਖਿਓ, ਮੂੰਹ ਦੇਖੋ ਇਹਦਾ ਧਿਆਨ ਨਾਲ। ਇਹ ਇੱਧਰ ਕਰੀ ਮੂੰਹ, ਮੂੰਹ ਦੇਖਿਓ, ਸਾਰੇ ਮੂੰਹ ਤੇ ਪੈਨ ਕਾਂਕੜੇ, ਪਤਾ ਨਹੀਂ ਕੀ ਕੀ ਪਾਇਆ ਹੋਇਆ, ਮੈਨੂੰ ਸਮਝ ਨਹੀਂ ਆ ਰਹੀ। ਉਹ ਨਹੀਂ ਜਿਵੇਂ ਅਫਰੀਕਨ ਨਹੀਂ ਹੁੰਦੇ ਅਫਰੀਕਨ, ਉਦਾਂ ਦੇ ਡਿਜ਼ਾਈਨ ਪਾਏ ਹੋਏ ਨੇ।
ਆਹੋ।
ਯਾਰ ਦੇਖੋ, ਹੁਣ ਡੋਨਟ ਲੈ ਕੇ ਆਈ ਹੈ, ਹੈਂ, ਡੋਨਟ ਲੈ ਕੇ ਆਈ ਆ, ਆਹ ਲੈ ਕੇ ਆਈ ਹੈ, ਫਿਰ ਆਹ ਲੈ ਕੇ ਆਈ ਹੈ, ਫਿਰ ਆਹ ਚੋਕਲੇਟ ਲੈ ਕੇ ਆਈ ਹੈ।
ਬੜਾ ਬਜ਼ਾਰਾ ਖਾਦੀ। ਪਹਿਲਾਂ ਵੀ ਖਾ ਕੇ ਮੈਂ ਚੱਲਿਆ ਸੀ।
ਪਹਿਲਾਂ ਡੈਡੀ ਲੈ ਗਈ ਉਹ
ਪਹਿਲਾਂ ਡੈਡੀ ਲੈ ਕੇ ਗਏ ਸੀ।
ਖਰਚਾ ਕੋਈ ਨਹੀਂ ਕਰਾਂਦੀ ਜਰਾ
ਕੈਂਡੀਆਂ।
ਹਾਂ।
ਕਹਿੰਦੀ ਮੈਂ ਖਰਚਾ ਨਹੀਂ ਕਰਾਣਾ
ਵਿਆਹ ਤੇ।
ਹਾਂ।
ਤੇ ਮੈਂ ਪਹਿਲੇ ਹੀ ਕੱਪੜੇ ਸੂਟ ਪਾ ਲੈਣੇ, ਤੇ ਬੀਬੀ ਨੂੰ ਆਂਹਦੀ ਮਾਈਆਂ ਵਾਲੇ ਦਿਨ ਤੂੰ ਗੁਲਾਬੀ ਸੂਟ ਪਾ ਲੈ।
ਅੱਛਾ, ਕੀ ਕਹਿੰਦੀ? ਮਾਮੇ ਦੇ ਵਿਆਹ ਵਾਲਾ ਹੀ ਪਾ ਲੈਣਾ ਲਹਿੰਗਾ।
ਆਹੋ।
ਵੀ ਮੰਮਾ ਜ਼ਿਆਦਾ ਖਰਚਾ ਕਰਾਂਦੀ ਹੈ।
ਹਾਂ, ਮੰਮਾ ਜ਼ਿਆਦਾ ਖਰਚਾ ਕਰਾਉਂਦੀ।
ਗੰਦਾ ਬੱਚਾ।
ਨੰਨੂ ਤਾਂ ਕੁਝ ਖਰੀਦਣਾ ਹੀ ਨਹੀਂ ਕਹਿੰਦੀ।
ਕੋਈ ਚੀਜ਼ ਨਹੀਂ ਖਰੀਦਣੀ ਕਾਕੇ, ਪੱਕੀ ਗੱਲ ਹੈ?
ਹੂੰ।
ਅੱਛਾ, ਚੱਲ ਇੱਕ ਬਾਈਟ ਮੈਨੂੰ ਤੇ ਦੇ ਦੇ ਫਿਰ। ਹੈਂ, Vlog ਨੂੰ ਐਂਡ ਕਰਨਾ? ਬਣਾਇਆ ਸੀ Vlog, ਐਂਡ ਕਰ ਦਈਏ?
ਹਾਂਜੀ, ਤਾਂ ਉਹ ਕਟਰ ਲੈ ਕੇ ਨਾ ਏਦਾਂ ਦਾ ਕਰ ਸਕਦਾ।
ਸਵੇਰੇ ਸਕੂਲ ਬੁਲਾਇਆ ਵੀ ਗੁਰਪੁਰਬ ਮਨਾਉਣਾ ਸਵੇਰੇ, ਤੇ ਵੀ ਪਟਕਾ ਬੰਨ੍ਹ ਕੇ ਆਣਾ ਸਿਰ ਤੇ ਇਹਨੇ, ਕਿ ਤੇ ਘਰ ਦੇ ਕੱਪੜੇ ਪਾ ਕੇ ਆਣਾ।
ਅੱਛਾ। ਅੱਛਾ। ਅੱਛਾ।
ਤੇ ਬਸਤਾ ਬੈਗ ਨਹੀਂ ਲੈ ਕੇ ਜਾਣਾ।
ਅੱਛਾ, ਇੱਕ ਬਾਈਟ ਤੇ ਦੇ ਨਾ।
ਸਨੀ ਰੋਟੀ।
ਥੋੜੀ ਜਿਹੀ ਲਓ।
ਆ ਲੈ ਬਾਬੇ।
ਸਨੀ ਰੋਟੀ।
ਇਹਨਾਂ ਉਹ ਤੇ ਖਰਚੀਲਾ ਬਣਾਉਣਾ ਉਹਨੇ ਕਿਹਾ ਏ।
ਉਹ ਕਾਕੇ।
ਆ ਗਿਆ ਡੈਡੀ।